ਸਤਨਾਮ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ 5 ਘਰ 12 ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਵੰਦਨਾ ਹਰ ਵੰਦਨਾ ਗਣ ਗਾਵੋ ਗੋਪਾਲ ਰਾਏ ਰਹਾਉ ਵੱਡਾ ਭਾਗ ਭੇਟੇ ਗੁਰਦੇਵ ਕੋਟ ਪਰਾਧ ਮਿਟੇ ਹਰ ਸੇਵਾ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ ਵੱਡਾ ਭਾਗ ਭੇਟੇ ਗੁਰਦੇਵ ਕੋਟ ਪਰਾਦ ਮਿਟੇ ਹਰ ਸੇਵਾ चरण कमल जाका मन राप सोख अगन तिस जन नागे अतक सागर तरिया साधु संग निरभव नाम जप हर रंग ਤਹਨ ਧੋਖ ਕਿਛ ਪਾਪ ਨਾ ਛੇੜੇ ਜਮ ਜੰਦਰ ਨਾਵ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ बुझਾਈ ਨਾਨਕ ਉਤਰੇ ਪ੍ਰਭ ਸ਼ਰਨਾਈ ਤ੍ਰੇਸ਼ਨਾ ਅਗਨ ਪ੍ਰਭ ਆਪੁ ਬੁਝਾਈ ਨਾਨਕ ਉਤਰੇ ਪ੍ਰਭ ਸ਼ਰਨਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹਿਲਾ ਪੰਜਵਾ ਘਰ ਘਰ ਮਾ ਇੱਕ ਓੰਕਾਰ ਸਤਗੁਰ ਪ੍ਰਸਾਦ ਬੰਦਨ ਹਰ ਬੰਦਨ ਗੁਣ ਗਾਵੋ ਕੋ ਪਾਲ ਰਾਈ ਰਹਾ ਵਡੈ ਭਾਗ ਭੇਟੇ ਗੁਰ ਦੇਵਾ ਕੋਟ ਫਰਾਦ ਮਿਟੇ ਹਰ ਸੇਵਾ ਗੁਰੂ ਪਿਆਰ ਵਾਲਿਓ ਅਜ ਦਾ ਪਾਵਨ ਵਖਵਾਗ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਤੁਹਾਡਾ ਸ੍ਰੀ ਰਾਗ ਅੰਦਰ ਪਾਵਨੰਗ 683 ਅਤੇ 84 ਉਤੇ ਸੁਭਾਏ ਮਾਨ ਸਤਿਗੁਰ ਕਹਿੰਦੇ ਭਾਈ ਜੋ ਧਰਤੀ ਦਾ ਪਾਲਣ ਹਾਰ ਉਹ ਅਕਾਲ ਪੁਰਖ ਹੈ ਉਸ ਦੇ ਅੱਗੇ ਦੋਵੇਂ ਹੱਥ ਜੋੜ ਨਮਸਕਾਰ ਕਰਿਆ ਕਰ ਬੰਦਨਾ ਕਰਿਆ ਨਾਲ ਜਿੱਥੇ ਨਮਸਕਾਰ ਕਰਨੀ ਹੈ ਸਤਿਗੁਰ ਕਹਿੰਦੇ ਉਸ ਦੇ ਗੁਣ ਵੀ ਗਾਇਆ ਕਰ ਦੋਵੇਂ ਗੁਣ ਬਹੁਤ ਵੱਡੇ ਨੇ ਕਿਉਂਕਿ ਅਸੀਂ ਇੱਕ ਗੁਣ ਦੇ ਬਾਬਤ ਤੇ ਰੋਜ਼ ਪੜ੍ਹਦੇ ਹਾਂ ਕਿ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਬਹੁਤ ਵੱਡਾ ਪੁੰਨ ਹੈ ਆਪਣੇ ਗੁਰੂ ਨੂੰ ਦੋਵੇਂ ਹੱਥ ਜੋੜ ਨਮਸਕਾਰ ਕਰਨ ਦਾ ਦੂਜਾ ਜਦੋਂ ਉਸ ਰੱਬ ਦੇ ਗੁਣ ਗਾਵਾਂਗੇ ਤੇ ਸਤਿਗੁਰ ਕਹਿੰਦੇ ਭਾਈ ਗੁਣ ਗਾਵਤ ਤੇਰੀ ਉਤਰਸ ਮੈਲ ਤੇਰੇ ਅੰਦਰ ਦੀ ਜਿਹੜੀ ਮੈਲ ਹੈ ਨਾ ਵਿਕਾਰਾਂ ਦੀ ਸਤਿਗੁਰ ਕਹਿੰਦੇ ਉਹ ਉਤਰ ਜਾਏਗੀ ਪਰ ਤਿਨਾਂ ਦੀ ਉਤਰਦੀ ਹੈ ਜਨਾਂ ਨੂੰ ਵੱਡੇ ਭਾਗਾਂ ਨਾਲ ਪੂਰਾ ਗੁਰੂ ਮਿਲ ਪੈਂਦਾ ਹੈ ਤੇ ਗੁਰੂ ਦੇ ਚਰਣਾ ਦੇ ਨਾਲ ਜੁੜ ਕੇ ਗੁਰੂ ਦੇ ਬਚਨਾਂ ਨੂੰ ਕਮਾ ਕੇ ਰੱਬ ਦੀ ਯਾਦ ਵਿੱਚ ਰੱਬ ਦੇ ਸਿਮਰਨ ਵਿੱਚ ਜਿਹੜਾ ਕੋਈ ਜੁੜ ਜਾਂਦਾ ਹੈ ਸਤਿਗੁਰ ਕਹਿੰਦੇ ਉਹਦੇ ਕਰੋੜਾਂ ਹੀ ਅਪਰਾਧ ਕਰੋੜਾਂ ਹੀ ਪਾਪ ਨਾਸ਼ ਹੋ ਜਾਂਦੇ ਨੇ ਕਿਉਂਕਿ ਗੁਰਮੁਖ ਕੋਟ ਉਧਾਰ ਦਾ ਦੇ ਨਾਮਾ ਇੱਕ ਕਣੀ ਨਾਮ ਦੇ ਇੱਕ ਕਣੀ ਬਖਸ਼ਿਸ਼ ਕਰਕੇ ਗੁਰੂ ਕਰੋਨਾ ਦਾ ਵੇੜਾ ਪਾਰ ਕਰ ਦਿੰਦਾ ਹੈ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ ਅਸ਼ੀਸ਼ਾਂ ਲਈਏ ਸਤਿਗੁਰ ਕਿਰਪਾ ਕਰਨ ਸਭ ਨਾਨਾ ਨਾਮ ਸੇਵਾ ਸਿਮਰਨ ਬਖਸ਼ਣ ਸਭਨਾਂ ਦਾ ਆਵਿਆ ਗਾਵੇ ਆਪਣੇ ਦਰ ਤੇ ਪਰਵਾਣ ਕਰ ਲੈਣ ਜੀ ਹੋਈਆਂ ਭੁੱਲਾਂ ਦੇ ਖਿਮਾ ਵਾਹਿ ਹੈ ਗੁਰੂ ਜੀ ਕਾ ਖਾਲਸਾ ਵਾਹਿ ਹੈ ਗੁਰੂ ਜੀ ਕੀ ਫਤ